ਜੇ ਕੇਤੂ ਸੂਰਜ ਦੇ ਨਾਲ ਬੈਠਾ ਹੋਵੇ ਤਾਂ ਸਰਕਾਰ ਤੋਂ ਦੰਡ, ਪਿਤਾ ਦੀ ਸਿਹਤ ਖਰਾਬ, ਨਜ਼ਰ 'ਚ ਕਮਜ਼ੋਰੀ, ਮਾਨ ਸਨਮਾਨ ਦੀ ਕਮੀ, ਕਿਉਂਕਿ ਸਨਮਾਨ ਦਾ ਕਾਰਕ ਵੀ ਸੂਰਿਆ ਹੈ, ਰਾਜਕਾਜ ਦਾ ਕਾਰਕ ਸੂਰਯ ਹੈ। ਜਦੋਂ ਕੇਤੂ ਇਹਦੇ ਨਾਲ ਬੈਠਦਾ ਹੈ ਤਾਂ ਇਹ ਸਾਰੀਆਂ ਚੀਜ਼ਾਂ 'ਚੋਂ ਕਮੀ ਕਰ ਦਿੰਦਾ ਹੈ। ਐਕਸੀਡੈਂਟ ਕਰਵਾ ਸਕਦਾ ਹੈ, ਫਾਦਰ ਦਾ ਐਕਸੀਡੈਂਟ ਕਰਾ ਸਕਦਾ ਹੈ, ਹਾਰਟ ਡਿਜ਼ੀਜ਼ ਕਰਾ ਸਕਦਾ ਹੈ। ਤੇ ਬਹੁਤ ਜ਼ਿਆਦਾ ਜਦੋਂ ਵੀ ਲਗਨ 'ਚ ਹੋਵੇ, ਨਵਮ ਭਾਵ 'ਚ ਹੋਵੇ, ਤੀਸਰੇ 'ਚ ਹੋਵੇ, ਤਾਂ ਇਨਸਾਨ ਨੂੰ ਵਿਰਾਗ ਵੱਲ, ਮੋਕਸ਼ ਵੱਲ ਲੈ ਕੇ ਜਾਂਦਾ ਹੈ। ਮੈਂ ਮੰਨਦਾ ਬਈ ਸਭ ਤੋਂ ਖਤਰਨਾਕ ਕੇਤੂ ਦੇ ਜਿਹੜੇ ਇੰਪੈਕਟ ਹੁੰਦੇ ਆ, ਉਹ ਮੂਨ ਦੇ ਨਾਲ ਹੁੰਦੇ ਆ, ਚੰਦਰਮਾ ਦੇ ਨਾਲ ਹੁੰਦੇ ਆ। ਲਗਨ ਜਾਂ ਫਿਫਥ ਹਾਊਸ ਦਾ ਮੂਨ ਦੇ ਨਾਲ ਕੇਤੂ ਇਨਸਾਨ ਨੂੰ ਸੁਸਾਈਡਲ ਥਾਟ ਦਿੰਦਾ ਹੈ। ਉਹਨੂੰ ਆਤਮ ਹੱਤਿਆ ਦੇ ਖਿਆਲ ਆ ਸਕਦੇ ਨੇ, ਆਪਣੇ ਆਪ ਨੂੰ ਖਤਮ ਕਰਨ ਦੇ ਖਿਆਲ ਆ ਸਕਦੇ ਨੇ। ਉਹਦੀ ਡਿਸੀਜਨ ਮੇਕਿੰਗ ਪਾਵਰ ਘੱਟ ਹੋ ਜਾਂਦੀ ਹੈ। ਮਦਰ ਨਾਲ ਰਿਲੇਸ਼ਨ ਬਹੁਤ ਅੱਛੇ ਨਹੀਂ ਰਹਿੰਦੇ, ਖਰਾਬ ਚੱਲਦੇ ਨੇ, ਸੰਤਾਨ ਤੋਂ ਦਿੱਕਤ ਆ ਸਕਦੀ ਹੈ। ਐਸਾ ਇਨਸਾਨ ਜ਼ਿਆਦਾਤਰ ਕਿਸੇ ਨਾ ਕਿਸੇ ਦੁਰਘਟਨਾ ਉਹਦੇ ਨਾਲ ਹਮੇਸ਼ਾ ਹੁੰਦੀ ਰਹਿੰਦੀ ਹੈ, ਜਿਹਨੂੰ ਐਕਸੀਡੈਂਟ ਕਹਿੰਦੇ ਆ।